ਮੈਂ ਪਰਮਜੀਤ ਸਿੰਘ ਖੇਤੀਬਾੜੀ ਅਫਸਰ ਫਗਵਾੜਾ ਤੇ ਅੱਜ ਜਿਹੜਾ ਹੈਗਾ ਆ ਇੱਥੇ ਖਾਟੀਪਿੰਡ ਦੇ ਵਿੱਚ ਫੈਕਟਰੀ ਇਹ ਜੇ ਕੋਈ ਰੈਸਨ ਵਗੈਰਾ ਬਣਾ ਰਹੀ ਹੈ ਜਿਹੜੀ ਕਿ ਅ ਇਹ ਫੈਬੀਕੋਲ ਵਗੈਰਾ ਤੇ ਇੰਡਸਟਰੀ ਦੇ ਵਿੱਚ ਮੈਡੀਕਲ ਇੰਡਸਟਰੀ ਦੇ ਵਿੱਚ ਵੀ ਇਹ ਜਿਹੜਾ ਰੈਸਨ ਯੂਜ਼ ਹੁੰਦਾ ਆ ਉਹਦੇ ਵਿੱਚ ਇਹਨਾਂ ਨੇ ਜਿਹੜਾ ਯੂਰੀਆ ਆ ਉਹ ਕਮਰਸ਼ੀਅਲ ਯੂਜ਼ ਕਰਨਾ ਹੁੰਦਾ ਹੈ ਲekin ਇਹ ਜਿਹੜਾ ਯੂਰੀਆ ਆ ਇਹ ਐਗਰੀਕਲਚਰ ਗ੍ਰੇਡ ਵਾਲਾ ਯੂਰੀਆ ਜਿਹੜਾ ਉਹ ਵਰਤ ਰਹੇ ਸੀਗੇ ਜੋ ਕਿ ਇਲੀਗਲ ਆ ਉਹ ਸਿਰਫ ਖੇਤੀਬਾੜੀ ਲਈ ਆਪਾਂ ਵਰਤ ਸਕਦੇ ਆ ਤੇ ਉਹਦੀਆਂ ਜਿਹੜੀਆਂ ਹੈਗੀਆਂ ਉਹ ਇੱਥੇ 95 ਬੋਰੀਆਂ ਜਿਹੜੀਆਂ ਹੈਗੀਆਂ ਉਹ ਭਰੀਆਂ ਮਿਲੀਆਂ ਹਨ ਤੇ ਬਾਕੀ ਜਿਹੜੀਆਂ ਹੈਗੀਆਂ 135 ਦੇ ਕਰੀਬ ਜਿਹੜੀਆਂ ਹੈਗੀਆਂ ਖਾਲੀ ਬੋਰੀਆਂ ਜਿਹੜੀਆਂ ਹੈਗੀਆਂ ਉਹ ਮਿਲੀਆਂ ਹਨ ਜੋ ਕਿ ਸੀਜ਼ ਕਰ ਦਿੱਤੀਆਂ ਗਈਆਂ ਹਨ ਇਹ ਜਿਹੜਾ ਹੈਗਾ ਆ ਆਮ ਰਸਤਾ ਹੈਗਾ ਆ ਤੇ ਇਹਦੇ ਤੇ ਅਕਸਰ ਸਾਡੇ ਵੀ ਜਿਹੜਾ ਹੈਗਾ ਆ ਮੁਲਾਜ਼ਮ ਨਿਕਲਦੇ ਆ ਹੋਰ ਵੀ ਲੋਕ ਨਿਕਲਦੇ ਆ ਲੇਕਿਨ ਇਹ ਜਿਹੜੀ ਹੈਗੀ ਸੀਲ ਸੀਗੀ ਅ ਫੈਕਟਰੀ ਜਿਹੜੀ ਹੈ ਬੰਦ ਪਈ ਹੁੰਦੀ ਸੀਗੀ ਇਹ ਕੋਈ ਪਤੇ ਰਾਤ ਭਰਾਤੇ ਜਿਹੜਾ ਹੈਗਾ ਆ ਕਿਤੇ ਇਹਨਾਂ ਵੱਲੋਂ ਚਲਾਇਆ ਜਾਂਦਾ ਸੀ ਕਿਤੇ ਹਫਤੇ 'ਚ ਇੱਕ ਦਿਨ ਜਾਂ ਦੋ ਦਿਨ ਇਸ ਤਰ੍ਹਾਂ ਦਾ ਕੋਈ ਜੋ ਇਹਨਾਂ ਨੇ ਦੱਸਣ ਤੇ ਆਇਆ ਆਸ-ਪਾਸੇ ਤੋਂ ਵੀ ਇਹ ਚਲਾਇਆ ਜਾ ਰਿਹਾ ਸੀਗਾ ਫੈਕਟਰੀ ਮਾਲਕ ਕੌਣ ਆ ਜੀ ਫੈਕਟਰੀ ਮਾਲਕ ਕੌਣ ਫੈਕਟਰੀ ਮਾਲਕ ਜਿਹੜਾ ਹੈਗਾ ਆ ਇਹਦਾ ਜਿਹੜਾ ਉਹ ਹਰਿਆਣੇ ਨੂੰ ਬਿਲੋਂਗ ਕਰਦਾ ਹੈਗਾ ਆ ਤੇ ਜੀਐਸਟੀ ਟੀਮ ਜਿਹੜੀ ਹੈਗੀ ਆ ਇੰਟੈਲੀਜੈਂਸ ਵਿੰਗ ਦੀ ਲੁਧਿਆਣੇ ਤੋਂ ਵੀ ਆਈ ਹੋਈ ਹੈ ਜੋ ਕਿ ਇਹਨਾਂ ਦੇ ਜਿਹੜਾ ਪ੍ਰੋਡਕਟ ਅੱਗੇ ਬਣ ਕੇ ਜਾਂਦਾ ਹੈ ਰੀਸਨ ਵਗੈਰਾ ਉਹ ਕਿੱਥੋਂ ਇਹਨਾਂ ਨੇ ਖਰੀਦੇ ਨੇ ਤੇ ਕਿੱਥੇ ਅੱਗੇ ਜਾਂਦਾ ਹੈਗਾ ਉਹਨਾਂ ਬਾਰੇ ਜਿਹੜਾ ਹੈਗਾ ਆ ਇਹ ਇੱਥੇ ਕਾਰਵਾਈ ਚੱਲ ਰਹੀ ਹੈ ਹਜੇ ਤੇ ਜਿਹੜੀ ਖੇਤੀਬਾੜੀ ਵਿਭਾਗਮ ਦੀ ਸੀਲ ਵਗੈਰਾ ਸੀ ਉਹ ਜਿਹੜਾ ਜੂਰੀ ਹੈਗਾ ਕਰਕੇ ਤੇ ਐਫ ਆਈ ਆਰ ਜਿਹੜੀ ਹੈਗੀ ਆ ਉਹ ਐਸ ਐਚਓ सदर ਸਰਦਾਰ ਕਿਰਪਾਲ ਸਿੰਘ ਜੀ ਉਹਨਾਂ ਨੂੰ ਜਿਹੜੀ ਆ ਉਹ ਦੇ ਦਿੱਤੀ ਗਈ ਹੈ ਅਗਲੀ ਕਾਰਵਾਈ ਜਿਹੜੀ ਹੈ ਮੌਕੇ ਤੇ ਕੋ ਅੰਦਰ ਤੁਹਾਨੂੰ ਮਿਲਿਆ ਫੈਕਟਰੀ ਦਾ ਮੈਨੇਜਰ ਜਾਂ ਕੋਈ ਹੋਰ ਕੋਈ ਅੰਦਰ ਉਹਨਾਂ ਦਾ ਸਟਾਫ ਹੈ ਲੇਕਿਨ ਜਿਹੜਾ ਹੈਗਾ ਆ ਉਹਨਾਂ ਦੇ ਮਾਲਕ ਦੇ ਤੌਰ ਤੇ ਅੰਦਰ ਉਹ ਬੈਠੇ ਹੋਏ ਨੇ ਉਹ GST ਨਾਲ ਜਿਹੜਾ ਹੈਗਾ ਸਬੰਧਤ ਉਹ ਚੱਲ ਰਿਹਾ ਮੈਂ ਭਈ ਹੁਣ ਤੱਕ ਇਹ ਸਾਹਮਣੇ ਆਇਆ ਹੀ ਕਾਫੀ ਟਾਈਮ ਤੋਂ ਭਈ ਹੁਣ ਤੱਕ ਮਾਲਕ ਦਾ ਨਾਮ ਵਗੈਰਾ ਔਰ ਕੀ ਆ ਸਾਹਮਣੇ ਆਇਆ ਨਹੀਂ ਮਾਲਕ ਦਾ ਜਿਹੜਾ ਹੈਗਾ ਨਾਮ ਸਾਨੂੰ ਜਿਹੜਾ ਹੈਗਾ ਜੋ ਫਰਮ ਦਾ ਹੀ ਆਇਆ ਹੈਗਾ ਮਾਲਕ ਦਾ ਨਾਮ ਇੱਥੇ ਦਾ ਜਿਹੜਾ ਹੈਗਾ ਲੋਕ ਸਰ ਉਹਨਾਂ ਦਾ ਸ਼੍ਰੀ ਸੱਤੈਮ ਇੰਡਸਟਰੀ ਜਿਹੜੀ ਹੈ ਉਹ ਜਿਹੜੀ ਹੈ ਇਹ ਕਿੰਨੇ ਕ ਟਾਈਮ ਤੋਂ ਬੰਦ ਸਹੀ ਹੈ ਇਹ ਸਵੇ ਤੋਂ ਇਹ ਕੰਮ ਚੱਲਦਾ ਜੋ ਕਿੰਨੇ ਸਮੇਂ ਤੋਂ ਰੱਖੀ ਬੰਦ ਲੱਗਦੀ ਸੀ ਇਹ ਇਹ ਕਾਫੀ ਸਮੇਂ ਤੋਂ ਜਿਹੜੀ ਫੈਕਟਰੀ ਬੰਦ ਲੱਗਦੀ ਸੀਗੀ ਤੁਸੀਂ ਵੀ ਦੇਖ ਲਓ ਕਿ ਹਾਲ ਤੱਕ ਦੀ ਬੰਦ ਵਾਲੀ ਸੀਗੀ ਕਨੈਕਸ਼ਨ ਇਹ ਤਾਂ ਕਟਿਆ ਹੋਇਆ ਹੈ ਬਿਜਲੀ ਵੱਲੋਂ ਵੀ ਤੇ ਜਨਰੇਟਰ ਤੇ ਚਲਾ ਕੇ ਜਿਹੜਾ ਹੈਗਾ ਆ ਇਹ ਰਾਤ ਬਰਾਤੇ ਕੰਮ ਕਿਤੇ ਕਰਦੀ ਸੀ ਕਾਫੀ ਟਾਈਮ ਹੋ ਗਿਆ ਆਸਾਪਾ ਤੁਸੀਂ ਅੰਦਰ ਗਏ ਹੋਣ ਟਾਈਮ ਕਿੰਨੇ ਕ ਲੇਬਰ ਹੈ ਔਰ ਕਿੰਨਾ ਕ ਲੱਗਦਾ ਤੁਹਾਨੂੰ ਇਹ ਕੰਮ ਲੇਬਰ ਇਹਨਾਂ ਦੇ 4 ਤੋਂ 5 ਜਿਹੜੇ ਹੈ ਲੇਬਰ ਵਾਲੇ ਬੰਦੇ ਹੈਗੇ ਆ ਤੇ ਆਸੇ ਪਾਸੋਂ ਵੀ ਜਿਹੜਾ ਹੈਗਾ ਟਾਈਮ ਟੂ ਟਾਈਮ ਬਲਾ ਕੇ ਇਹ ਆਪਣਾ ਕੰਮ ਜਿਹੜਾ ਰਾਤ ਬਰਾਤੇ ਰੇਡ ਦੌਰਾਨ ਰੇਡ ਦੌਰਾਨ ਕੰਮ ਚੱਲਦਾ ਮਿਲਿਆ ਸੀ ਜਾਂ ਕਿੱਦਾਂ ਬੰਦ ਸੀ ਇਹ ਰੇਡ ਦੌਰਾਨ ਜਿਹੜਾ ਹੈਗਾ ਜੀਐਸਟੀ ਦੀ ਰੇਡ ਦੌਰਾਨ ਜਿਹੜਾ ਹੈਗਾ ਉਹਨਾਂ ਨੂੰ ਰਾਤ ਨੂੰ ਪ੍ਰੀਵਿਕ ਦਾ 2 ਵਜੇ ਦੇ ਜਿਹੜਾ ਰੇਡ ਵੱਜੀ ਆ ਤੇ ਉਦੋਂ ਜਿਹੜਾ ਹੈਗਾ ਇਹਨਾਂ ਦੇ ਕੰਮ ਚੱਲਦਾ ਰਿਹਾ ਯੂਰੀਆ ਵਗੈਰਾ ਲੈ ਕੇ ਜਾਂਦੇ ਕਿਸ ਕੰਮ ਨੂੰ ਕਹਿ ਕੇ ਲੈ ਜਾਂਦੇ ਆ ਸਾਹਮਣੇ ਆਇਆ ਕੁਝ ਵੀ ਇਹ ਅਜੇ ਨਹੀਂ ਸਮਝਣਿਆ ਸਾਹਮਣੇ ਨਹੀਂ ਆਇਆ ਜਦੋਂ ਐਫਆਰਆਈ ਹੋਊਗੀ ਅੱਗੇ ਇਨਕੁਆਰੀ ਹੋਊਗੀ ਉਸ ਤੋਂ ਜਿਹੜਾ ਕਿੱਥੋਂ ਲੈ ਕੇ ਜਾਂਦੇ ਯੂਰੀਆ ਇਹ ਪਤਾ ਲੱਗਾ ਇਹ ਵੀ ਨਹੀਂ ਪਤਾ ਲੱਗਾ ਅਜੇ ਵੀ ਕਿੱਥੋਂ ਆਇਆ ਹੈਗਾ ਯੂਰੀਆ ਜਿਹੜੀ ਗੱਡੀ ਆ ਉਹਨਾਂ ਦੀ ਜਿਹੜੀ ਇਹ ਅੰਦਰ ਕੀ ਆ ਟਰੱਕ ਖੜਾ ਹੈਗਾ ਇਹੀ ਲੈ ਕੇ ਆਏ ਨੇ ਇਹ ਵੀ ਕਿਤੇ ਦੂਰ ਬਰਾਤੋਂ ਲੈ ਕੇ ਆਏ ਲੋਕਲ ਕਿਤੇ ਜਿਹੜਾ ਹੈਗਾ ਇਹ ਸਰ ਹੈਵੀ ਗੋਲ ਹੈਵੀ ਗੋਲ ਦੇ ਕੰਮ 'ਚ ਜਿਹੜਾ ਤੁਸੀਂ ਕਹਿੰਦੇ ਕਮਰਸ਼ੀਅਲ ਯੂਰੀਆ ਇਹ ਐਗਰੀਕਲਚਰ ਦਾ ਵਰਤਦੇ ਸਰ ਕੀ ਹੈਗਾ ਡਿਫਰੈਂਸ ਇਹਨਾਂ ਦਾ ਕੀ ਨੁਕਸਾਨ ਹੈ ਇਹਦਾ ਕੋਈ ਇਹਦਾ ਨੁਕਸਾਨ ਕੀ ਨਹੀਂ ਉਹ ਸਰਪ੍ਰਾਈਜ਼ ਹੁੰਦਾ ਸਰਕਾਰ ਵੱਲੋਂ ਜਿਹੜਾ ਕਿਸਾਨਾਂ ਨੂੰ ਯੂਰੀਆ ਦਿੱਤਾ ਜਾਂਦਾ ਉਹ ਬਹੁਤ ਹੀ ਘੱਟ ਰੇਟ ਦੇ ਦਿੱਤਾ ਜਾਂਦਾ ਜਿਹੜਾ ਕਮਰਸ਼ੀਅਲ ਆ ਉਹ ਜਿਹੜਾ ਹੈਗਾ ਆ ਉਹ ਬਹੁਤ ਵੱਧ ਰੇਟ ਦੇ ਘੱਟ ਰੇਟ ਤੇ ਲਿਆ ਕੇ ਇੱਥੇ ਇਹ ਚੀਜ਼ ਦਾ ਫਾਇਦਾ ਲੈ ਰਹੇ ਸਨ ਆਜੀ ਇਹ ਗੱਲ ਆ ਜਿਹੜਾ ਹੈਗਾ ਆ ਇਸੇ ਕਰਕੇ ਜਿਹੜਾ ਹੈਗਾ ਫੜਿਆ ਜਾਂਦਾ ਆ ਕਿ ਇਹਨੂੰ ਨਾ ਜਿਹੜਾ ਇਲੀਗਲ ਮੰਨਿਆ ਜਾਂਦਾ ਹੁਣ ਇਹਨੂੰ ਅਸੀਂ ਇੱਕ ਐਸੈਂਸ਼ੀਅਲ ਕਮੋਡਿਟੀ ਐਕਟ ਦੇ ਤਹਿਤ ਜਿਹੜਾ ਹੈਗਾ ਤੇ ਕਾਰਵਾਈ ਹੋ ਥਾਣਾ ਸਰਪਰਚਾ ਕਰਵਾ ਰਹੇ ਆ ਮਤਲਬ ਬਾਈ ਨੇਮ ਪ੍ਰਤੀ ਦੇ ਮਾਲਕਾਂ ਤੇ ਇਹ ਕਰਵਾ ਰਹੇ ਆ ਇਹਨਾਂ ਦਾ ਜਿਹੜਾ ਫੈਕਟਰੀ ਤੇ ਕੀਤਾ ਜਾ ਰਿ ਮਾਲਕ ਦੇ ਵਿੱਚ ਜਿਹੜਾ ਹੈਗਾ ਆ ਉਹ ਜਿਹੜੇ ਸਾਹਮਣੇ ਆਏ ਨੇ ਉਹਨਾਂ ਦਾ ਨਾਮ ਦੱਜ ਕੀਤਾ ਗਿਆ ਹੈ ਤੇ ਕਾਪੀ ਅੱਗੇ ਦੇ ਦਿੱਤੀ ਹੈ ਜੀ ਪੋਸਟ ਆਫ ਅੰਮ੍ਰਿਤਸਰ ਮੈਂ ਖੇਤੀਬਾੜੀ ਅਫਸਰ ਪੋਵਰ